ਰੀਸੈਂਟ ਪਾਸਟ ਦੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਹਦੇ ਵਿੱਚ ਕਿ ਇੱਕ ਫਾਇਰਿੰਗ ਦਾ ਇਨਸੀਡੈਂਟ ਸਦਰ ਪੁਲਿਸ ਸਟੇਸ਼ਨ ਦੀ ਨੌਲੇਜ ਦੇ ਵਿੱਚ ਆਇਆ ਸੀ। ਇਹ ਯੈਸਟਰਡੇ ਨਾਈਟ ਦਾ ਇਨਸੀਡੈਂਟ ਸੀ, ਜਿਹਦੇ ਵਿੱਚ ਕਿ ਸਾਨੂੰ ਰਿਪੋਰਟ ਮਿਲੀ ਸੀ ਕਿ ਇੱਕ ਬੰਦਾ ਜ਼ਖਮੀ ਹੋਇਆ, ਜਿਹਦੇ ਕਿ ਲੱਤ ਤੇ ਗੋਲੀ ਵੱਜੀ ਹੈ, ਤੇ ਦੂਸਰੇ ਬੰਦੇ ਦੀ ਡੈਥ ਹੋਈ ਹੈ। ਪੁਲਿਸ ਟੀਮਸ ਤੁਰੰਤ ਹੀ ਐਕਟਿਵ ਹੋਈਆਂ। ਪੁਲਿਸ ਸਟੇਸ਼ਨ ਸਦਰ ਦੀ ਤੁਰੰਤ ਹੀ ਐਫ ਆਈ ਆਰ ਰਜਿਸਟਰ ਕੀਤੀ ਅਸੀਂ ਇੱਕ ਸੌ ਸਤਾਈ ਬਟਾ ਪੱਚੀ, relevant sections of B N S ਇੱਕ ਸੌ ਤਿੰਨ, ਇੱਕ ਸੌ ਨੌਂ, ਇੱਕ ਸੌ ਪੱਚੀ, ਪੱਚੀ ਤੇ ਸਤਾਈ ਆਰਮਸ ਐਕਟ ਦੀ। ਕਰਦੇ ਹੀ ਅਸੀਂ ਤੁਰੰਤ ਇਹਦੇ ਤੇ ਐਕਸ਼ਨ ਮੋਡ ਤੇ ਲੱਗ ਗਏ ਤੇ I want to give you a good news that ਇਹਦੇ that ਇਹਦੇ ਵਿੱਚ ਸਕਸੈਸਫੁਲ ਆਪਰੇਸ਼ਨ ਕਰਦੇ ਹੋਏ, under the guidance of Honourable C P Amritsar, ਅਸੀਂ ਜਿਹੜਾ ਮੇਨ ਅਕਿਊਜ਼ਡ ਹੈ, ਵਿਕਰਾਂਤ ਏਲੀਅਸ ਵਿੱਕੀ ਜਿਹੜਾ ਹੈ, ਜੋ ਕਿ ਜੇਈ ਸੀ ਬਿਜਲੀ ਬੋਰਡ ਦੇ ਵਿੱਚ, ਉਹਨੂੰ ਅਹ, ਅਸੀਂ ਕਾਬੂ ਕੀਤਾ ਤੇ ਉਹਦੇ ਤੇ ਅਰੈਸਟ ਇਫੈਕਟ ਕੀਤੀ। This case is fully solved ਤੇ ਅਸੀਂ ਫਰਦਰ ਰਿਮਾਂਡ ਤੇ ਲੈ ਕੇ ਪੁੱਛਗਿੱਛ ਹਲੇ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ ਸਾਡੀ। ਤੇ ਅਸੀਂ ਦੱਸਣਾ ਚਾਹਾਂਗੇ ਕਿ we are right here, forthright ਤੇ ਤਤਪਰ ਹਾਂ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਨੂੰ ਇਨਸ਼ੋਰ ਕਰਨ ਦੇ ਲਈ ਤੇ ਜਸਟਿਸ ਸਪੀਡਲੀ ਪਹੁੰਚਾਉਣ ਦੇ ਲਈ। Thank you.